ਹਾਂਜੀ ਦੋਸਤੋ, ਸਾਡੇ ਚੈਨਲ ਮਿਲਾਪ ਬਾਈ ਬ੍ਰਦਰ ਤੇ ਤੁਹਾਡਾ ਸਵਾਗਤ ਹੈ। ਰਿਸ਼ਤਿਆਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਕਰੋ ਸਬਸਕ੍ਰਾਈਬ ਅਤੇ ਸ਼ੇਅਰ। ਕਮੈਂਟ ਕਰਕੇ ਜਰੂਰ ਦੱਸੋ ਆਪਾਂ ਕਿੱਥੇ ਕਿੱਥੋਂ ਦੇਖ ਰਹੇ ਹਾਂ। ਆ ਹੁਣ ਚੱਲਦੇ ਆਪਾਂ ਆਪਣੇ ਪਹਿਲੇ ਰਿਸ਼ਤੇ ਵੱਲ। ਹਾਂਜੀ, ਅੱਜ ਆਪਣਾ ਪਹਿਲਾ ਰਿਸ਼ਤਾ ਹੈਗਾ ਕੁੜੀ ਦਾ ਨਾਮ ਕੌਰ, ਜਨਮ 1992 ਦਾ, ਕੱਦ 5 ਫੁੱਟ 4 ਇੰਚ ਹੈ। ਕੁੜੀ ਦੀ ਪੜ੍ਹਾਈ BA, BEd, MA, area Bathinda. ਇਹਨਾਂ ਦੀ ਡਿਮਾਂਡ ਮੁੰਡਾ ਸਰਕਾਰੀ ਨੌਕਰੀ ਤੇ ਹੋਵੇ, ਮੁੰਡੇ ਕੋਲ ਜ਼ਮੀਨ ਘੱਟੋ ਘੱਟ 7 ਤੋਂ 8 ਕਿੱਲੇ ਹੋਣ। ਹਾਂਜੀ, ਅੱਜ ਦਾ ਆਪਣਾ ਅਗਲਾ ਰਿਸ਼ਤਾ ਹੈਗਾ ਕੁੜੀ ਦਾ ਨਾਮ ਕੌਰ, ਜਨਮ 1997, ਕੱਦ 5 ਫੁੱਟ 3 ਇੰਚ, ਪੜ੍ਹਾਈ BA, MA history, area Moga. ਇਹਨਾਂ ਦੀ ਡਿਮਾਂਡ ਮੁੰਡਾ ਕੈਨੇਡਾ PR ਹੋਵੇ, ਮੁੰਡੇ ਕੋਲ ਜ਼ਮੀਨ ਘੱਟੋ ਘੱਟ 10 ਕਿੱਲੇ ਹੋਣ। ਹਾਂਜੀ, ਅਗਲਾ ਰਿਸ਼ਤਾ ਮੁੰਡੇ ਦਾ ਨਾਮ ਸਿੰਘ, ਜਨਮ 1991, ਕੱਦ 5 ਫੁੱਟ 8 ਇੰਚ, ਜ਼ਮੀਨ 2.5 ਕਿੱਲੇ, ਮੁੰਡਾ ਇਟਲੀ PR ਹੈ, ਏਰੀਆ ਅਬੋਹਰ ਇਹਨਾਂ ਦਾ। ਇਹਨਾਂ ਨੂੰ ਕੁੜੀ ਪੜ੍ਹੀ ਲਿਖੀ ਤੇ ਸੋਹਣੀ ਚਾਹੀਦੀ ਹੈ। ਹਾਂਜੀ, ਹੁਣ ਵਧਦੇ ਹਾਂ ਆਪਾਂ ਆਪਣੇ ਅਗਲੇ ਰਿਸ਼ਤੇ ਵੱਲ। ਅਗਲਾ ਵੀ ਰਿਸ਼ਤਾ ਕੁੜੀ ਦਾ ਨਾਮ ਕੌਰ, ਜਨਮ 2000 ਦਾ, ਕੁੜੀ ਦਾ ਕੱਦ 5 ਫੁੱਟ 6 ਇੰਚ ਹੈ, ਕੁੜੀ ਦੀ ਪੜ੍ਹਾਈ BA ਹੈ, ਏਰੀਆ ਸੰਗਰੂਰ ਹੈ। ਡਿਮਾਂਡ ਮੁੰਡੇ ਕੋਲ ਜ਼ਮੀਨ ਘੱਟੋ ਘੱਟ 20 ਕਿੱਲੇ ਹੋਣ, ਜੇ ਮੁੰਡਾ ਕੈਨੇਡਾ PR ਹੈ ਤਾਂ 15 ਕਿੱਲੇ ਹੋਣ। ਹਾਂਜੀ, ਹੁਣ ਵਧਦੇ ਹਾਂ ਅਗਲੇ ਰਿਸ਼ਤੇ ਵੱਲ। ਅਗਲਾ ਰਿਸ਼ਤਾ ਮੁੰਡੇ ਦਾ ਹੈ, ਨਾਮ ਸਿੰਘ, ਜਨਮ 2001 ਦਾ ਹੈ, ਮੁੰਡੇ ਦਾ ਕੱਦ 5 ਫੁੱਟ 9 ਇੰਚ ਹੈ, ਜ਼ਮੀਨ 8 ਕਿੱਲੇ ਹੈ, ਮੁੰਡਾ ਕੈਨੇਡਾ ਵਰਕ ਪਰਮਿਟ ਤੇ ਹੈ, ਏਰੀਆ ਦਾ ਬਰਨਾਲਾ। ਇਹਨਾਂ ਨੂੰ ਕੁੜੀ ਕੈਨੇਡਾ PR ਚਾਹੀਦੀ ਹੈ ਤੇ ਸੋਹਣੀ ਹੋਵੇ। ਆਪਣੇ ਲੜਕੇ ਲੜਕੀ ਦੇ ਰਿਸ਼ਤੇ ਸੰਬੰਧੀ ਐਡ ਲਵਾਉਣ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਜੇਕਰ ਕੋਈ ਪ੍ਰੋਫਾਈਲ ਮੈਚ ਹੁੰਦੀ ਹੈ ਤਾਂ ਸਾਨੂੰ ਉਸਦਾ ਸਕਰੀਨਸ਼ਾਟ ਲੈ ਕੇ ਭੇਜ ਦਿਓ। ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਤੁਹਾਡਾ ਰਿਸ਼ਤਾ ਜੋ ਅਸੀਂ ਸਿਰੇ ਚੜ੍ਹਾ ਸਕੀਏ। ਇੱਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡਾ ਚੈਨਲ ਕਰੋ ਸਬਸਕ੍ਰਾਈਬ ਤੇ ਐਂਡ ਸ਼ੇਅਰ ਕਰੋ। ਧੰਨਵਾਦ।